ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚ ਦੋ ਟਰਾਲੇ ਵਿਕਾਊ ਆ, ਦੋ ਤਵੀਆਂ ਦੇ ਸੈੱਟ ਤੇ ਇੱਕ ਕੰਪਿਊਟਰ ਕਰਾਹਾ ਤੇ ਇੱਕ ਸੁਪਰ ਸੀਡਰ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆਪਣੇ ਚੈਨਲ ਤੇ। ਉਹ ਥੱਲੇ ਨੰਬਰ ਬਾਈ ਟਰਾਲੇ ਵਾਲੇ ਦਾ ਤੇ ਉੱਪਰ ਨੰਬਰ ਮੇਰਾ। ਉੱਪਰਲੇ ਨੰਬਰ ਤੇ ਆਪਦੀ ਮਸ਼ੀਨਰੀ ਦੀਆਂ ਵੀਡੀਓ ਬਣਾ ਕੇ WhatsApp ਕਰ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ, ਸਾਰਾ ਆਪਦਾ ਐਡਰੈਸ ਭੇਜ ਦਿਆ ਕਰੋ ਤੇ ਫ੍ਰੀ ਦੱਸਦੇ ਆ ਆਪਾਂ ਆਪਣੇ ਚੈਨਲ ਤੇ ਸਾਰੀਆਂ ਮਸ਼ੀਨਰੀਆਂ। ਤੇ ਕਿਸੇ ਭਰਾ ਨੇ ਬਈ ਟਰਾਲਾ ਲੈਣਾ ਹੋਵੇ, ਸਭ ਤੋਂ ਪਹਿਲੇ ਨੰਬਰ ਤੇ ਟਰਾਲਾ ਬਈ ਸਾਰੇ ਭਰਾ ਦੇਖ ਲਓ, 14-7 ਟਰਾਲਾ, 7 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਤੇ ਜੈਕ ਵਾਲਾ ਟਰਾਲਾ। ਸਾਰੇ ਭਰਾ ਦੇਖ ਲਓ ਬਾਈ, ਚਾਰੇ ਟਾਇਰ ਨਵੇਂ ਆ ਟਰਾਲੇ ਦੇ ਤੇ ਸਰਹੰਦ ਦਾ ਬਣਿਆ ਵਾ ਟਰਾਲਾ, ਸਰਹੰਦ ਦਾ ਬਾਈ ਬਣਿਆ ਵਾ ਟਰਾਲਾ ਤੇ ਲੁਧਿਆਣੇ ਏਰੀਏ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 3,55,000 ਦਾ ਮੈਂ ਟਰਾਲਾ ਬਾਈ ਦੇਊਂਗਾ। ਸਾਰੇ ਪਾਸੋਂ ਟਰਾਲਾ ਮੇਰਾ ਪੂਰਾ ਸਾਫ਼, ਪੂਰਾ ਸੋਹਣਾ ਤੇ ਪੂਰਾ ਵਜਨ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣੇ ਏਰੀਏ ਟਰਾਲਾ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਪਿਊਟਰ ਕਰਾਹਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2023 ਮਾਡਲ ਕਰਾਹਾ ਤੇ ਬਾਈ ਕਹਿੰਦਾ ਜਮਾਂ ਹੀ ਨਵਾਂ ਕਰਾਹਾ ਮੇਰਾ ਬਾਈ, ਸਾਰਾ ਹੀ 100 ਕੁ ਘੰਟਾ ਕਰਾਹਾ ਚੱਲਿਆ। ਕਿਸੇ ਵੀਰ ਭਰਾ ਨੇ ਬਾਈ ਕੰਪਿਊਟਰ ਕਰਾਹਾ ਲੈਣਾ ਹੋਵੇ ਤੇ ਇਹ ਰਾਜਸਥਾਨ ਏਰੀਏ 'ਚ ਪਿਆ। ਰਾਜਸਥਾਨ ਏਰੀਏ 'ਚ ਬਾਈ ਗੰਗਾ ਨਗਰ ਜ਼ਿਲ੍ਹੇ 'ਚ ਇੱਕ ਪਿੰਡ ਆ ਬਈ ਭੁੱਟੀ ਵਾਲਾ, ਗੰਗਾ ਨਗਰ ਦੇ ਕੋਲੇ ਹੀ ਆ ਬਾਈ। ਗੰਗਾ ਨਗਰ ਜ਼ਿਲ੍ਹਾ ਪੈਂਦਾ ਪਿੰਡ ਭੁੱਟੀ ਵਾਲੇ ਨੂੰ, ਪਿੰਡ ਭੁੱਟੀ ਵਾਲੇ ਵਿੱਚ ਕਰਾਹਾ ਪਿਆ ਬਾਈ। ਕਿਸੇ ਵੀਰ ਭਰਾ ਨੇ ਬਾਈ ਕੰਪਿਊਟਰ ਕਰਾਹਾ ਲੈਣਾ ਹੋਵੇ, ਬਾਈ ਕਹਿੰਦਾ 2023 ਮਾਡਲ ਆ ਤੇ ਸਾਰੇ ਪਾਸੋਂ ਮੇਰਾ ਕਰਾਹਾ ਜਮਾਂ ਨਵਾਂ ਪਿਆ। ਕਿਸੇ ਵੀਰ ਭਰਾ ਨੇ ਬਾਈ ਕੰਪਿਊਟਰ ਕਰਾਹਾ ਲੈਣਾ ਹੋਵੇ ਤੇ ਬਾਈ ਕਹਿੰਦਾ 2,30,000 ਦੇ ਆਸੇ-ਪਾਸੇ ਮੈਂ ਕਰਾਹਾ ਬਈ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ 8 ਫੁੱਟਾ ਸੁਪਰ ਸੀਡਰ ਆ ਤੇ 2022 ਮਾਡਲ ਆ। 8 ਫੁੱਟਾ ਬਾਈ ਸੁਪਰ ਸੀਡਰ ਆ, 2022 ਮਾਡਲ ਆ ਤੇ ਐਗਰੀ ਜ਼ੋਨ ਦਾ ਸੁਪਰ ਸੀਡਰ ਆ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਬਹੁਤ ਥੋੜਾ ਮੇਰਾ ਚੱਲਿਆ ਤੇ ਜਮਾਂ ਨਵਾਂ ਹੀ ਸੁਪਰ ਸੀਡਰ ਪਿਆ ਬਾਈ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਦੇ ਏਰੀਏ 'ਚ ਬਾਈ ਸੁਪਰ ਸੀਡਰ ਪਿਆ ਤੇ ਬਾਈ ਕਹਿੰਦਾ 1,50,000 ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਦੇਊਂਗਾ ਬਾਈ। ਸਾਰੇ ਪਾਸਿਓਂ ਸੁਪਰ ਸੀਡਰ ਮੇਰਾ ਘਰੋਂ ਚੈੱਕ ਕਰਕੇ ਲੈ ਜਾਓ, ਪੂਰਾ ਨਵਾਂ ਪਿਆ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ, 14 ਤਵੀਆਂ ਬਾਈ, ਸਾਰੇ ਭਰਾ ਦੇਖ ਲਓ। ਕਿਸੇ ਵੀ ਵੀਰ ਭਰਾ ਨੇ ਬਾਈ ਤਵੀਆਂ ਲੈਣੀਆਂ ਹੋਣ 14 ਤੇ ਏਰੀਆ ਫਿਰੋਜ਼ਪੁਰ, ਫਿਰੋਜ਼ਪੁਰ ਏਰੀਏ 'ਚ ਬਾਈ ਤਵੀਆਂ ਪਈਆਂ 14 ਤੇ ਕਿਸੇ ਭਰਾ ਨੇ ਬਈ ਲੈਣੀਆਂ ਹੋਣ ਤੇ 14 ਤਵੀਆਂ, ਤੇ ਬਾਈ ਕਹਿੰਦਾ 25,000 ਦੇ ਆਸੇ-ਪਾਸੇ ਮੈਂ ਬਾਈ 14 ਤਵੀਆਂ ਦੇ ਦੂੰਗਾ। ਵਧੀਆ ਤਵੀਆਂ ਬਾਈ ਮੇਰੀਆਂ ਜੰਗਾਲੀਆਂ ਜ਼ਰੂਰ ਆ, ਤੇ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਤਵੀਆਂ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਤੇ ਬਾਈ ਕਹਿੰਦਾ 25,000 ਦੇ ਆਸੇ-ਪਾਸੇ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 16, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ 16 ਤਵੀਆਂ ਲੈਣੀਆਂ ਹੋਣ ਤੇ ਨੂਰ ਮਹਿਲ ਦੀਆਂ ਬਾਈ ਬਣੀਆਂ ਤਵੀਆਂ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਵੀ ਤਵੀਆਂ ਪਈਆਂ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ 55,000 ਦੇ ਆਸੇ-ਪਾਸੇ ਮੈਂ 16 ਤਵੀਆਂ ਬਈ ਦੇ ਦੂੰਗਾ। ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਤਵੀਆਂ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ 55,000 ਦੇ ਆਸੇ-ਪਾਸੇ ਦੇਊਂਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ ਟਰਾਲਾ, ਰੇਲ ਦਾ ਹਿੱਸਾ ਲੱਗਿਆ ਬਾਈ। ਤੇ ਬਾਈ ਕਹਿੰਦਾ ਮੈਂ ਪੂਰੇ ਸ਼ੌਂਕ ਨਾਲ ਪੂਰੇ ਵਜਨ ਵਾਲਾ ਟਰਾਲਾ ਬਣਾਇਆ ਸੀ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਪਿੰਡ ਆ ਰਈਆ, ਬਿਆਸ ਦੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਚ ਪਿੰਡ ਆਉਂਦਾ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਵਜਨ ਪਾ ਕੇ ਚੈੱਕ ਕਰ ਲਓ ਮੇਰੇ ਘਰੋਂ ਟਰਾਲਾ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ 6 ਵੀਡੀਓ, 6 ਮਸ਼ੀਨਰੀਆਂ ਸੀ ਆਪਣੇ ਕੋਲੇ ਬਾਈ, ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ ਤੇ ਕੱਲ੍ਹ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।